ਗਲੀ 'ਚ ਹਵਾਈ ਫਾਇਰ ਕੱਢਣ ਤੋਂ ਰੋਕਣ ਤੇ ਸ਼ਰੇਆਮ ਗੁੰਡਾਗਰਦੀ।
ਉਹ ਕੀ ਉਹਨੂੰ ਕਹਿੰਦੇ ਨਾ, ਡੀਜੇ ਡੂਜੇ ਲਾਏ ਸੀ ਤੇ ਚਲੋ ਡੀਜੇ ਲਾਏ, ਚਲੋ ਰੌਣਕ ਮੇਲਾ ਆਪਣਾ ਕਹਿੰਦੇ ਠੀਕ ਹੈ। ਪਰ ਉਸ ਤੋਂ ਬਾਅਦ ਇਹ ਮੈਂ ਇਹ ਗੋਲੀਆਂ ਚਲਾਉਂਦੇ ਸੀ। ਮੈਂ ਇਹਨਾਂ ਨੂੰ ਮੈਂ ਖਿਲਾਰ ਕੇ ਮੈਂ ਕਿਹਾ, ਮੈਂ ਬਾਈ ਤੁਸੀਂ ਇੱਦਾਂ ਕਰੋ ਵੀ ਆਪਣਾ ਗੋਲੀਆਂ ਨਾ ਚਲਾਓ।
ਬਦਮਾਸ਼ਾਂ ਨੇ ਗੁਆਂਢ 'ਚ ਰਹਿੰਦੇ ਪਰਿਵਾਰ ਦਾ ਚਾੜਿਆ ਕੁਟਾਪਾ।
ਉਹ ਨਸ਼ੇ ਨਾਲ ਪੂਰੇ ਟੁੱਟ ਹੋਏ ਪਏ ਸੀ ਤੇ ਸਾਡੇ ਤੇ ਇੱਟਾਂ ਰੋੜੇ ਇੰਨੇ ਚਲਾਏ ਆ, ਕਿਤੇ ਕੁਰਸੀਆਂ ਚਲਾਈਆਂ।
ਮੀਂਹ ਵਾਂਗ ਵਰਾਏ ਇੱਟਾਂ ਰੋੜੇ ਤੇ ਕੁਰਸੀਆਂ, ਪਾੜ ਦਿੱਤੇ ਸਾਰੇ ਟੱਬਰ ਦੇ ਸਿਰ।
ਆਣ ਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ, ਪੀਸੀਆਰ ਵਾਲਿਆਂ ਨੂੰ ਕਿਹਾ ਵੀ ਤੁਸੀਂ ਵੀ ਚੱਲ ਜਾਓ, ਨਹੀਂ ਤੇ ਮੈਂ ਤੁਹਾਡੇ ਗੋਲੀ ਮਾਰ ਦਾਂਗਾ। ਫਿਰ ਪੁਲਿਸ ਵਾਲਿਆਂ ਨੇ ਆਪਣੇ ਪੀਸੀਆਰ ਵਾਲਿਆਂ ਨੇ ਪਿਸਤੌਲ ਕੱਢੀ ਆ ਤੇ ਉਹ ਫਿਰ ਦੌੜ ਗਏ ਸਾਰੇ।
ਡੀਜੇ ਤੇ bhangra ਪਾ ਰਹੇ ਬਦਮਾਸ਼ ਕੱਢ ਰਹੇ ਸੀ ਹਵਾਈ ਫਾਇਰ।
ਚਿੱਟਾ ਵੇਚਦੇ ਸ਼ਰੇਆਮ, ਮੈਂ ਕੰਧ ਥਾਣੀ ਖੁਦ ਵੇਹਨੀ ਇਹਨਾਂ ਨੂੰ, ਇਹਨਾਂ ਨੂੰ ਅਜੇ ਤੱਕ ਨਹੀਂ ਕੋਈ ਕ- ਕਾਬੂ ਕੀਤਾ। ਆਟਾ ਮੇਰੇ ਸਾਰੇ ਪੰਜ ਛੇ ਜੀ ਘਰ ਦੇ, ਇਹਨਾਂ ਨੇ ਤਿੰਨ ਛ- ਟਾਂਕੇ ਬਾਈ ਬਾਈ ਟਾਂਕੇ, ਅਠਾਰਾਂ ਅਠਾਰਾਂ ਟਾਂਕੇ ਲੱਗੇ।
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਗਲੀ 'ਚ ਸਾਹਮਣੇ ਡੀਜੇ ਪਿਆ ਹੈ। ਜਾਣਕਾਰੀ ਮੁਤਾਬਕ ਇਸ ਦੌਰਾਨ ਡੀਜੇ ਤੇ bhangra ਪਾ ਰਹੇ ਨੌਜਵਾਨਾਂ ਦੀ ਆਪਣੇ ਗੁਆਂਢ 'ਚ ਰਹਿੰਦੇ ਲੋਕਾਂ ਨਾਲ ਤਕਰਾਰ ਹੋ ਗਈ, ਬਹਿਸਬਾਜ਼ੀ ਹੋ ਗਈ, ਗੱਲ ਗਾਲੀ ਗਲੋਚ ਤੱਕ ਪਹੁੰਚ ਗਈ। ਦੇਖਦੇ ਹੀ ਦੇਖਦੇ ਡੀਜੇ ਤੇ bhangra ਪਾ ਰਹੇ ਇਹ ਨੌਜਵਾਨ ਗੁੰਡਾਗਰਦੀ ਤੇ ਉਤਰ ਆਏ। ਗਲੀ 'ਚ ਪਈਆਂ ਕੁਰਸੀਆਂ, ਪਲੇਟਾਂ ਤੇ ਇੱਟਾਂ ਰੋੜੇ ਗੁਆਂਢ 'ਚ ਰਹਿੰਦੇ ਲੋਕਾਂ ਤੇ ਮੀਂਹ ਵਾਂਗ ਵਰਾਉਣੇ ਸ਼ੁਰੂ ਕਰ ਦਿੱਤੇ। ਕਾਫੀ ਕੁੱਟਮਾਰ ਨੌਜਵਾਨਾਂ ਵੱਲੋਂ ਗੁਆਂਢ 'ਚ ਰਹਿੰਦੇ ਇਹਨਾਂ ਲੋਕਾਂ ਦੀ ਕੀਤੀ ਗਈ ਹੈ। ਕਾਫੀ ਸਮਾਂ ਇਹ ਗੁੰਡਾਗਰਦੀ ਸ਼ਰੇਆਮ ਗਲੀ 'ਚ ਹੁੰਦੀ ਦਿਖਾਈ ਦਿੱਤੀ ਹੈ। ਬੇਰਹਿਮੀ ਨਾਲ ਕੁੱਟ-ਕੁੱਟ ਪਰਿਵਾਰ ਨੂੰ ਬਦਮਾਸ਼ਾਂ ਨੇ ਗੰਭੀਰ ਜ਼ਖਮੀ ਕਰ ਦਿੱਤਾ। ਇੱਥੇ ਹੀ ਬਸ ਨਹੀਂ ਜਨਾਬ, ਬੇਖੌਫ ਇਹਨਾਂ ਬਦਮਾਸ਼ਾਂ ਵੱਲੋਂ ਇਸ ਪਰਿਵਾਰ ਦੇ ਘਰ ਦੀ ਗੇਟਾਂ ਦੀ ਬੁਰੇ ਤਰੀਕੇ ਨਾਲ ਭੰਨ ਤੋੜ ਕੀਤੀ ਗਈ ਹੈ। ਕਾਫੀ ਸਮਾਂ ਇਹ ਬਦਮਾਸ਼ ਇਸੇ ਤਰੀਕੇ ਨਾਲ ਬਦਮਾਸ਼ੀ ਕਰਦੇ ਦਿਖਾਈ ਦਿੱਤੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਕੁੱਟਮਾਰ ਦੇ ਸ਼ਿਕਾਰ ਇਸ ਪਰਿਵਾਰ ਦੀ ਗਲਤੀ ਬਸ ਇੰਨੀ ਸੀ ਕਿ ਇਹਨਾਂ ਬਦਮਾਸ਼ਾਂ ਨੂੰ ਇਸ ਪਰਿਵਾਰ ਵੱਲੋਂ ਗਲੀ 'ਚ ਹਵਾਈ ਫਾਇਰ ਕਰਨ ਤੋਂ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਤੈਸ਼ 'ਚ ਆਏ ਨੌਜਵਾਨ ਗੁੰਡਾਗਰਦੀ ਤੇ ਉਤਰ ਆਏ ਤੇ ਸ਼ਰੇਆਮ ਇਸ ਪਰਿਵਾਰ ਤੇ ਧਾਵਾ ਬੋਲ ਦਿੱਤਾ।
ਭਾਜੀ ਰਾਤੀ ਮੈਂ ਕੰਮ ਤੋਂ ਆਉਂਦਿਆਂ, ਉਹ ਸਾਡੇ ਗੁਆਂਢ ਹੀ ਆ, ਉਹ ਕੀ ਉਹਨੂੰ ਕਹਿੰਦੇ ਨਾ, ਡੀਜੇ ਡੂਜੇ ਲਾਏ ਸੀ ਤੇ ਚਲੋ ਡੀਜੇ ਲਾਏ, ਚਲੋ ਰੌਣਕ ਮੇਲਾ ਆਪਣਾ ਕਹਿੰਦੇ ਠੀਕ ਹੈ। ਪਰ ਉਸ ਤੋਂ ਬਾਅਦ ਇਹ ਮੈਂ ਇਹ ਗੋਲੀਆਂ ਚਲਾਉਂਦੇ ਸੀ। ਮੈਂ ਇਹਨਾਂ ਨੂੰ ਮੈਂ ਖਿਲਾਰ ਕੇ ਮੈਂ ਕਿਹਾ, ਮੈਂ ਬਾਈ ਤੁਸੀਂ ਇੱਦਾਂ ਕਰੋ ਵੀ ਆਪਣਾ ਗੋਲੀਆਂ ਨਾ ਚਲਾਓ, ਉਸ ਤਰ੍ਹਾਂ ਆਪਣਾ ਜਿਹੜਾ ਤੁਸੀਂ ਕਰਨਾ ਤੁਸੀਂ ਰੌਣਕ ਮੇਲਾ ਕਰੋ। ਉਹਨਾਂ ਨੇ ਰੋਕ ਖਿਲਾਰ ਕੇ ਤੇ ਉਸ ਵੇਲੇ ਥਾੜ ਥਾੜ ਮਾਰਨ ਲੱਗ ਪਏ ਆ। ਉਹ ਪਿੱਛੇ ਸਾਡੇ ਮੇਰਾ ਪਰਿਵਾਰ ਸੀ ਪਿੱਛੇ ਵੀ ਸਾਰੇ, ਉਹ ਮੈਨੂੰ ਛਡਾਉਣ ਨੂੰ ਆਏ, ਉਹਨਾਂ ਨੂੰ ਵੀ ਮਾਰਨ ਲੱਗ ਪਏ ਆ। ਛੋਟਾ ਬ੍ਰਦਰ ਹੈ ਮੇਰਾ, ਆਹ ਵੀ ਬ੍ਰਦਰ, ਮਾਮਾ ਜੀ ਆ, ਬੱਚੇ ਸਾਡੇ ਸਾਰੇ, ਫੈਮਿਲੀ ਸਾਡੀ ਜਿੰਨੇ, ਉਹ ਨਸ਼ੇ ਨਾਲ ਪੂਰੇ ਟੁੱਟ ਹੋਏ ਪਏ ਸੀ।
ਫੈਮਿਲੀ ਵਾਲੇ ਜਿੰਨੇ ਆਏ ਆ ਸਾਰਿਆਂ ਨੇ
ਸਾਡੇ ਤੇ ਇੱਟਾਂ ਰੋੜੇ ਇੰਨੇ ਚਲਾਏ ਆ, ਕਿਤੇ ਕੁਰਸੀਆਂ ਚਲਾਈਆਂ, ਇੰਨਾ ਬੁਰਾ ਹਾਲ ਕੀਤਾ ਹੈ। ਇਹਨਾਂ ਨੂੰ ਕਾਰਨ ਇਹ ਕੋਈ ਨਹੀਂ, ਕਾਰਨ ਅਸੀਂ ਤਾਂ ਇਹੀ ਗੱਲ ਸਮਝਾਈ ਹੈ ਵੀ ਬਈ ਗਲੀ 'ਚ ਐਸਾ ਗੋਲੀ ਗਾਲੀ ਨਾ ਚਲਾਓ, ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਵੀ ਬੱਚੇ ਬੁੱਚੇ ਕਿਸੇ ਦੇ ਵੱਜ ਵੁੱਜ ਜਾਊ ਕਿਤੇ। ਉਹ ਸਾਰੇ ਨਸ਼ੇ ਜਿੰਨੇ ਟੁੱਟ ਹੋਏ ਪਏ, ਸਾਰੇ ਸਾਰੇ ਆਣ ਕੇ ਪੈ ਗਏ ਵੀ ਤੂੰ ਕਿਹਾ ਕਿਉਂ ਆ ਸਾਨੂੰ।
ਜਿਹੜੀ ਗੋਲੀ ਚਲਾਈ ਹੈ, ਉਹ ਅਸਲਾ ਲਾਇਸੈਂਸੀ ਹੈ ਕਿ ਜਾਂ ਦੋ ਨੰਬਰ?
ਨਹੀਂ ਜੀ ਨਹੀਂ, ਉਹ ਨਜਾਇਜ਼ ਨਜਾਇਜ਼ ਦੋ ਨੰਬਰ ਹੀ ਹੈਗੀ ਇਹਨਾਂ ਕੋਲ।
ਇਹ ਦੋ ਨੰਬਰ ਹੀ ਹੈਗੇ ਜੀ।
ਇਹ ਅੱਗੇ ਵੀ ਪੁਲਿਸ ਵਾਲਿਆਂ ਨੂੰ ਕਾਫੀ ਹਾਂ
ਇਹ ਖੋਹਾਂ ਖੂਹਾਂ ਕਰਦੇ, ਚੋਰੀਆਂ ਚਾਰੀਆਂ।
ਕਿੰਨੀਆਂ ਗੋਲੀਆਂ ਚਲਾਈਆਂ, ਕਿੰਨੇ ਪਾਏ?
ਅੱਠ ਦਸ ਫਾਇਰ ਕੀਤੇ ਇਹਨਾਂ ਨੇ, ਤਾਂ ਹੁਣ ਪਤਾ ਨਹੀਂ ਇਹਨਾਂ ਨੇ ਕਿੱਥੇ ਕਿੱਥੇ ਸੁੱਟ ਦਿੱਤੇ ਆ ਉਹ। ਅਹ ਸਾਨੂੰ ਤੇ ਇੱਕ ਜਿਹੜਾ ਲੱਭਾ ਸੀ ਤੇ ਉਹੀ ਫੜਾ ਆਏ ਉਹਨਾਂ ਨੂੰ ਜਾ ਕੇ ਥਾਣੇ। ਭਾਜੀ ਕਿੰਨੇ ਜਣੇ ਹੈਗੇ ਆ, ਹੁਣ ਕਿਹਨੂੰ ਦੱਸਾਂ ਜੀ।
ਕਿਹਨਾਂ ਦੇ ਘਰੇ ਆਏ ਸੀ, ਕੀ ਨਾਂ ਸੀ ਉਹਨਾਂ ਦਾ?
ਆਹ ਨਾਲ ਹੀ ਵਿਸ਼ਾਲ ਉਹਨਾਂ ਦੇ, ਸਾਡੇ ਗੁਆਂਢੀ ਆ ਉਹ, ਉਹਨਾਂ ਦੇ।
ਅੱਛਾ ਜੀ। ਹੂੰ।
ਉਹ ਅੱਗੇ ਵੀ ਇਸ ਤਰ੍ਹਾਂ ਹੀ ਹਰ ਕੋਈ ਦੂਜੇ ਤੀਜੇ ਦਿਨ ਹੀ ਉਹ ਆਪਣਾ ਕਈ ਫੰਕਸ਼ਨ ਕਰਦੇ ਆ, ਉਹ ਗੋ ਕਦੇ ਗੋਲੀਆਂ ਚਲਾਉਣ ਲੱਗ ਪੈਂਦੇ ਨਾਲੋਂ ਨਾਲ ਹੀ।
ਉਹ ਹਰ ਵਾਰੀ ਫਾਇਰਿੰਗ ਕਰਦੇ ਆ। ਮਹੀਨੇ ਬਾਅਦ ਇਹਨਾਂ ਦਾ ਬਰਥਡੇ ਆਇਆ ਹੁੰਦਾ ਤੇ।
ਕੀ ਮੰਗ ਕੀ ਕਰਦੇ?
ਮੰਗ ਭਾਜੀ ਸਾਨੂੰ ਇਨਸਾਫ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਗੁੰਡਾਗਰਦੀ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਧਿਰਾਂ ਵਿਚਾਲੇ ਜ਼ਬਰਦਸਤ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਝੜਪ 'ਚ ਜ਼ਖਮੀ ਇਸ ਪਰਿਵਾਰ ਵੱਲੋਂ ਕੁੱਟਮਾਰ ਕਰਨ ਵਾਲੀ ਧਿਰ ਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਫਿਰ ਵੀ ਸਾਡਾ ਮੇਰਾ ਬੇਟਾ ਗਿਆ ਗਾੜੀ, ਫਿਰ ਮੇਰਾ ਛੋਟਾ ਜੇਠ ਗਿਆ, ਸ਼ਮੀ ਗਿਆ ਸਾਡਾ, ਮੇਰਾ ਦਿਓਰ, ਮੇਰਾ ਮਾਮਾ ਸਹੁਰਾ ਆਇਆ ਵਾ, ਉਹ ਆਪਣੇ ਬੱਚਿਆਂ ਦਾ ਵੇਖਣ ਆਇਆ ਤੇ ਉਹਨਾਂ ਨੇ ਉਹਨਾਂ ਨੂੰ ਵੀ ਫੜ ਕੇ ਇੱਟ ਉਹਦੀ ਅੱਖ ਤੇ ਮਾਰਤੀ ਆ।
ਕਿੰਨੇ ਜਣੇ ਦੇ ਸੱਟਾਂ?
ਪੀਸੀਆਰ ਵਾਲੇ ਆਏ ਮੌਕੇ ਤੇ?
ਪੀਸੀਆਰ ਵਾਲੇ ਮੌਕੇ ਤੇ ਆਏ ਆ, ਪਰ ਉਹਨਾਂ ਨੇ ਕੋਈ ਨਹੀਂ ਉਹਨਾਂ ਦੀ ਸੁਣਵਾਈ ਹੋਈ। ਮੌਕੇ ਤੇ ਆਣ ਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ, ਪੀਸੀਆਰ ਵਾਲਿਆਂ ਨੂੰ ਕਿਹਾ ਵੀ ਤੁਸੀਂ ਵੀ ਚੱਲ ਜਾਓ, ਨਹੀਂ ਤੇ ਮੈਂ ਤੁਹਾਡੇ ਗੋਲੀ ਮਾਰ ਦਾਂਗਾ। ਫਿਰ ਪੁਲਿਸ ਵਾਲਿਆਂ ਨੇ ਆਪਣੇ ਪੀਸੀਆਰ ਵਾਲਿਆਂ ਨੇ ਪਿਸਤੌਲ ਕੱਢੀ ਆ ਤੇ ਉਹ ਫਿਰ ਦੌੜ ਗਏ ਸਾਰੇ। ਫਿਰ ਦੌੜ ਪੀਸੀਆਰ ਵਾਲਿਆਂ ਨੇ ਫਿਰ ਫੋਨ, ਉਹਨਾਂ ਨੇ ਆਪਣੀ
ਪੁਲਿਸ ਦੇ ਹੱਥੀਂ ਪਏ, ਪੁਲਿਸ ਦੇ ਹੱਥੀਂ ਪਏ ਆ।
ਹੱਥੀਂ ਹੱਥੀਂ ਪਏ ਪੁਲਿਸ ਦੇ?
ਰਿਵਾਲਵਰ ਕੱਢੇ। ਹਾਂ, ਉਹਨਾਂ ਦੀ ਵੀ ਬਾਂਹ ਤੇ ਸੱਟ ਲੱਗੀ ਹੋਈ। ਪੀਸੀਆਰ ਵਾਲੇ ਦੋਨੋਂ ਬੰਦੇ ਸੀ, ਉਹ ਵੀ ਮੁਲਾਜ਼ਮ।
ਇਹ ਕੰਮ ਕੀ ਕਰਦੇ ਆ?
ਕੰਮ ਇਹ ਕੁਛ ਨਹੀਂ ਕਰਦੇ, ਇਹ ਚਿੱਟਾ ਵੇਚਦੇ ਜੀ, ਚਿੱਟਾ ਵੇਚਦੇ। ਨਾਲ ਆ ਕਵਲ ਦਾ ਮੁੰਡਾ ਮੇਨ ਹੈੱਡ ਵਾ। ਇਹ ਕੋਈ ਕੁੜੀ ਕਿਸੇ ਦੀ ਕੱਢ ਕੇ ਲਿਆਉਂਦੇ, ਇਹ ਤਾਂ ਵੀ ਆਪਣੇ ਘਰ ਵਾੜ ਕੇ ਰਾਤ ਰੱਖਦੇ, ਦਿਨੇ ਲਵ ਮੈਰਿਜ ਕਰਵਾ ਦਿੰਦੇ ਆ, ਠੀਕ ਹੈ। ਤੇ ਚਿੱਟਾ ਵੇਚਦੇ ਸ਼ਰੇਆਮ, ਮੈਂ ਕੰਧ ਥਾਣੀ ਖੁਦ ਵੇਹਨੀ ਇਹਨਾਂ ਨੂੰ। ਇਹਨਾਂ ਨੂੰ ਅਜੇ ਤੱਕ ਨਹੀਂ ਕੋਈ ਕ- ਕਾਬੂ ਕੀਤਾ। ਮੈਂ ਉੱਤੋਂ ਵੇਖਦੀ ਹਾਂ, ਮੈਨੂੰ ਸਗੋਂ ਕਹਿਣਗੇ ਭਾਬੀ ਤੂੰ, ਮੈਂ ਕਿਹਾ ਤੁਸੀਂ ਆਪਣੇ ਸਿਰ ਤੇ ਕਰਦੇ ਜੇ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਸਾਡੇ ਬੱਚੇ ਤੁਹਾਨੂੰ ਕੁਛ ਨਹੀਂ ਕਹਿੰਦੇ, ਅਸੀਂ ਤੇ ਸਿਰਫ ਆਪਣੇ ਕੋਠੇ ਖਲੋਨੇ ਆ। ਇਹਨਾਂ ਨੂੰ ਡਰ ਇਹ ਵਾ ਵੀ ਇਹ ਖਰਿਆ ਸਾਡੀਆਂ ਸ਼ਿਕਾਇਤਾਂ ਪੁਲਿਸ ਵਾਲਿਆਂ ਨੂੰ ਲਾਉਂਦੇ, ਸਾਨੂੰ ਕੀ ਲੋੜ ਪਈ ਲਾਉਣ ਦੀ।
ਤੁਹਾਨੂੰ ਕਿੰਨਾ ਖਤਰਾ ਇਹਨਾਂ ਕੋਲ?
ਸਾਨੂੰ ਬਹੁਤ ਖਤਰਾ, ਮੇਰਾ ਬੇਟਾ ਵੀ ਜਾਂਦਾ, ਮੇਰੇ ਘਰ ਦੇ ਸਾਰੀ ਫੈਮਿਲੀ ਜਾਂਦੀ ਕੰਮਾਂ ਤੇ, ਮੁੰਡੇ ਸਾਡੇ। ਸਾਨੂੰ ਖਤਰਾ ਹੀ ਖਤਰਾ ਵਾ। ਕੋਈ ਕੱਲ੍ਹ ਨੂੰ ਗੱਲਬਾਤ ਹੋਵੇ, ਕਾਰਵਾਈ ਕਰਨ ਇਹਨਾਂ ਤੇ ਕੀਤੀ ਜਾਵੇ। ਇਹ ਦੋ ਘਰ ਹੈਗੇ ਜੀ, ਇੱਕ ਸ਼ਮੀ ਲਾਗੇ ਕਵਲ ਦਾ ਮੁੰਡਾ ਜੇ, ਇਹ ਤਿੰਨ ਭਰਾ ਇਹ ਜੇ, ਸੂਰਜ, ਵਿਸ਼ਾਲ, ਪਵਨ, ਅ, ਪੰਕਿਤ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਮੈਨੂੰ ਇਨਸਾਫ ਮਿਲਿਆ ਜਾਵੇ। ਮੇਰੇ ਬੇਟੇ ਦੇ ਸੱਟ ਆ, ਮੇਰੇ ਸਾਰੇ ਪੰਜ ਛੇ ਜੀ ਘਰ ਦੇ ਇਹਨਾਂ ਨੇ ਤਿੰਨ ਛ ਟਾਂਕੇ, ਬਾਈ ਬਾਈ ਟਾਂਕੇ, ਅਠਾਰਾਂ ਅਠਾਰਾਂ ਟਾਂਕੇ ਲੱਗੇ। ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਪੁਲਿਸ ਦੇਣ ਦੀ।
ਸੀਸੀਟੀਵੀ ਆਈ ਸਾਹਮਣੇ?
ਸੀੜੀ ਹੈਗੀ ਹੈ ਮੇਰੇ ਕੋਲ, ਵੀਡੀਓ ਹੈਗੀਆਂ, ਮੈਂ ਸਾਰਾ ਕੁਝ ਦਿਖਾਵਾਂਗੀ ਜਿੱਦਾਂ ਇਹਨਾਂ ਨੇ ਗੇਟ ਤੋੜਿਆ ਮੇਰਾ। ਬਾਕੀ ਜੋ ਵੀ ਕਾਰਵਾਈ ਹੈ ਤੇ ਇਹ ਮੇਰੀ ਕੀਤੀ ਜਾਵੇ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਉਹਦੇ ਵਿੱਚ ਨਾ ਡੀਜੇ ਤੋਂ ਬੰਦ ਕਰਾਉਣ ਤੋਂ ਲੈ ਕੇ ਇੱਕ ਝਗੜਾ ਹੋਇਆ ਸੀ ਇੰਦਰਾ ਕਲੋਨੀ ਵਿੱਚ, ਉਹਦੇ ਵਿੱਚ ਜਿਹੜੇ ਵੀ ਐਫ I R lodge ਕਰ ਦਿੱਤੀ ਗਈ ਹੈ। ਉਹਦੇ ਵਿੱਚ ਜਿਹੜੇ ਅਸੀਂ ਰੇਡ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਹੀ ਪਕੜ ਲਿਆ ਜਾਵੇਗਾ।
ਗੁੰਡਾਗਰਦੀ ਦੀਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੈਸ਼ ਇਹ ਬਦਮਾਸ਼ ਮਹਿਲਾਵਾਂ ਤੇ ਵੀ ਹੱਥ ਚੁੱਕਦੇ ਦਿਖਾਈ ਦਿੱਤੇ ਨੇ, ਜੋ ਕਿ ਸ਼ਰਮਸ਼ਾਰ ਕਰ ਦੇਣ ਵਾਲੀ ਗੱਲ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।